ਤੇ ਜਨਰੇਟਰ ਰੱਖਿਆ, ਜਨਰੇਟਰ ਚੱਲ ਰਿਹਾ ਗੱਡੀ ਦੇ ਵਿੱਚ, ਬਹੁਤ ਵੱਡਾ ਜਨਰੇਟਰ ਹੈ। ਹਾਂਜੀ ਚੇਅਰਮੈਨ ਸਾਹਿਬ ਜੀ, ਤੁਸੀਂ ਰਾਤ ਨੂੰ ਵੀ ਚੱਲੇ ਫਿਰਦੇ ਹੋ, ਟਾਈਮ ਬਹੁਤ ਹੋ ਗਿਆ, 3 ਦਿਨ ਹੋ ਗਏ ਤੁਹਾਨੂੰ, 4 ਦਿਨ ਲੱਗੇ ਨੂੰ। ਸੋ ਪੀਰਖਾਨੇ ਵਾਸਤੇ ਕੀ ਕੰਮ ਕਰਨ ਲੱਗੇ ਹੁਣ ਤੁਸੀਂ?
ਆਪਣੇ ਸੁਪਰ ਸੱਕ ਮਸ਼ੀਨ ਆ ਗਈ ਹੈ, ਹੁਣ 3 ਦਿਨਾਂ ਤੋਂ ਲੱਗੇ ਹੋਏ ਹੈ। ਸੁਪਰ ਸੱਕ ਮਸ਼ੀਨ ਦੇ ਨਾਲ ਪੀਰਖਾਨਾ ਬਸਤੀ ਨੂੰ ਜਿਹੜੀ ਵੀ ਸੀਵਰੇਜ ਦੀ ਲਾਈਨ ਜਾ ਰਹੀ ਹੈ, ਉਹਦੀ ਸਾਰੀ ਸਫਾਈ ਹੋ ਰਹੀ ਹੈ। ਅਗਲੇ 5-6 ਦਿਨਾਂ ਦੇ ਵਿੱਚ ਪੀਰਖਾਨਾ ਦਾ ਸੀਵਰੇਜ ਸਿਸਟਮ ਸਾਰਾ ਖਰਾਬ ਹੈ, ਉਹ ਸਾਰਾ ਸਫਾਈ ਹੋ ਜਾਊਗਾ ਤੇ ਪੀਰਖਾਨਾ ਸੀਵਰੇਜ ਸਮੱਸਿਆ ਤੋਂ ਮੁਕਤ ਹੋ ਜਾਊਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਇਹ ਕਿੰਨੇ ਚਿਰ 'ਚ ਸਾਰਾ ਪੀਰਖਾਨਾ ਆਪਣੇ ਸਾਫ਼ ਹੋ ਜਾਣਾ ਜੀ?
ਹਫ਼ਤੇ ਦੇ ਅੰਦਰ ਅੰਦਰ।
ਹਫ਼ਤੇ ਦੇ ਵਿੱਚ ਵਿੱਚ ਸਾਰਾ ਜੀ। ਠੀਕ ਹੈ।
ਲੋਕਾਂ ਨੂੰ ਵੀ ਬੇਨਤੀ ਹੈ ਨਾ ਇਸ ਚੀਜ਼ ਦੀ ਵੀ ਥੋੜਾ ਗਾਰ ਗੂਰ ਤੋਂ ਜਿਹੜੇ ਵੀ ਲਿਫਾਫੇ ਆ।
ਜਿਹੜੇ ਬੰਦਿਆਂ ਨੇ ਪਸ਼ੂਆਂ ਦੀ ਡੈਰੀ ਰੱਖੀ ਵੀ ਹੈ, ਜੇ ਉਹਨਾਂ ਦਾ ਪਾਣੀ ਸੀਵਰੇਜ ਜਾਂਦਾ ਹੈ, ਉਹਨਾਂ ਦੇ ਕਨੈਕਸ਼ਨ ਵੀ ਕੱਟੇ ਜਾਣਗੇ ਤੇ ਉਹਨਾਂ ਨੂੰ ਜੁਰਮਾਨੇ ਵੀ ਕੀਤੇ ਜਾਣਗੇ। ਇਸ ਕਰਕੇ ਆਪਦੀ ਭਲੀ ਮਾਨਸੀ ਨਾਲ ਕਨੈਕਸ਼ਨ ਕੱਟ ਦੇਣਾ ਆਪਦੇ, ਤੇ ਕਿਸੇ ਤਰ੍ਹਾਂ ਦੀ ਸੀਵਰੇਜ ਬੰਦ ਕਰਨ ਦੀ ਕੋਸ਼ਿਸ਼ ਨਾ ਕਰਨ।
ਠੀਕ ਹੈ ਜੀ, ਧੰਨਵਾਦ।
ਢੇਰ ਲੱਗਿਆ ਪਿਆ।
ਆ ਦੇਖੋ ਜੋ ਗਾਰ ਜਾਂ ਆਪਣੇ ਜੋ ਪਸ਼ੂ ਡੈਰੀ ਰੱਖ ਰੱਖੇ ਆ, ਸੋ ਗੋਹਾ ਵਿੱਚ ਤੂੜੀ, ਸੋ ਇੰਨੀ ਇੰਨੀ ਗਾਰ ਹੈ, ਪੈਪ ਵੀ ਬੰਦ ਹੋਈ ਪਈ ਹੈ ਤੁਹਾਡੇ। ਆ ਤੁਸੀਂ ਸਕਰੀਨ ਦੇ ਵਿੱਚ ਵੇਖ ਰਹੇ ਹੋ ਤੁਸੀਂ, ਇਹ ਸਾਰਾ ਗੋਹਾ ਮਿੱਟੀ ਸਾਰਾ ਵਿੱਚ ਭਰਿਆ ਪਿਆ ਸਾਰਾ। ਪਾਣੀ ਕਿੱਥੋਂ ਆਵੇ ਸੀਵਰੇਜ ਦਾ? ਸਕਰੀਨ ਦੇ ਵਿੱਚ ਦੇਖ ਰਹੇ ਹੋ, ਮਸ਼ੀਨਾਂ ਲੱਗੀਆਂ ਹੋਈਆਂ। ਚਲੋ ਪ੍ਰਧਾਨ ਜੀ ਵੀ ਚੱਲ ਪਏ।
ਹਾਂਜੀ, ਕੁਛ ਕਹਿਣਾ ਚਾਹੁੰਦੇ ਹੋ ਤੁਸੀਂ?
ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੋ ਤੁਸੀਂ ਪਹਿਲੇ ਬੋਲ ਤੇ ਆ ਗਏ ਉੱਥੇ। ਹੋਰ ਕੀ, ਅੱਧਾ ਪੀਰਖਾਨਾ ਸੁੱਤਾ ਪਿਆ।
ਤੇ ਇੱਕ ਲਿਫਾਫੇ ਲਫੂਫੇ ਤੇ ਸ਼ੈਂਪੂ ਸ਼ੈਂਪੂ ਜੇ ਮਾੜੇ ਨਾ ਸਿੱਟਣ ਵਿੱਚ ਬੇਨਤੀ ਹੱਥ ਜੋੜ ਕੇ।
ਸੋ ਹਰ ਇੱਕ ਬੰਦੇ ਨੂੰ ਨਾਲ ਚੱਲਣਾ ਚਾਹੀਦਾ, ਸਾਥ ਦੇਣਾ ਚਾਹੀਦਾ। ਇੱਕ ਲਿਫਾਫੇ ਜਾਂ ਆਪਣੇ ਜਿਨ੍ਹਾਂ ਦੇ ਆ ਪਸ਼ੂ ਰੱਖੇ ਰੱਖੇ ਆ, ਜੋ ਗੋਹਾ ਮਿੱਟੀ ਜੋ ਵਿੱਚ ਆਈ ਜਾਂਦਾ ਹੈ, ਸਾਰਾ ਸੀਵਰੇਜ ਬੰਦ ਹੋਇਆ ਪਿਆ। ਤੁਸੀਂ ਸਕਰੀਨ ਦੇ ਵਿੱਚ ਵੇਖ ਹੀ ਲਿਆ ਇਹਦੇ ਵਿੱਚ। ਸੋ ਪੀਰਖਾਨੇ ਦਾ ਪਾਣੀ ਤਾਂ ਹੀ ਇਸੇ ਕਰਕੇ ਨਿਕਲ ਨਹੀਂ ਰਿਹਾ ਹੈ।
ਹਾਂ, ਉਹਨੂੰ ਕਿਰਪਾ ਕਰਕੇ ਥੋੜਾ ਧਿਆਨ ਦਿਓ ਇਹਨਾਂ ਚੀਜ਼ਾਂ ਦਾ।
ਤੇ ਸਾਰੇ ਪੀਰਖਾਨਾ ਮਹੱਲੇ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਆਪਦਾ ਆਪਦਾ ਸਾਰੇ ਆਪਦੇ ਕੰਟਰੋਲ ਕਰੋ, ਜਾਲੀਆਂ ਲਾਓ ਤੇ ਆਪਣੇ ਜਦੋਂ ਜਿਨ੍ਹਾਂ ਦੇ ਪਸ਼ੂ ਰੱਖੇ ਆ ਉਹ ਆਪਦੇ ਗੋਹਾ ਮਿੱਟੀ ਜਿਹੜਾ ਵਿੱਚ ਹੈ ਉਹ ਨਾ ਪਾਓ।
ਧੰਨਵਾਦ।
ਚਲੋ ਚੱਲੀਏ ਹੁਣ ਆਪਾਂ।